ਲੋਕ ਸਕੂਲਾਂ ਕਾਲਜਾਂ ਦੇ ਵਿੱਚ ਜ਼ਿਆਦਾਤਰ ਆਸ਼ਕੀ ਕਰਨ ਜਾਂ ਟਾਈਮ ਪਾਸ ਕਰਨ ਜਾਂਦੇ ਆ ਜਾਂ ਫਿਰ ਆਪਣੇ ਮਾਂ ਪਿਓ ਤੋਂ ਲੁਕਣ ਦੇ ਲਈ ਜਾਂਦੇ ਆ ਵੀ ਅਸੀਂ ਬਸ ਪੰਜ ਤੋਂ ਛੇ ਘੰਟੇ ਘਰੋਂ ਬਾਹਰ ਹੋ ਜਾਈਏ, ਜੋ ਅਸੀਂ ਐਕਟੀਵਿਟੀਜ਼ ਕਰਨੀਆਂ ਨੇ ਬਸ ਅਸੀਂ ਉਹ ਕਰਕੇ ਆਪਣਾ ਘਰ ਵਾਪਸ ਆ ਜਾਈਏ।
ਬਸ ਬਸ ਬਸ। ਬਸ ਬਸ। ਬਿਲਕੁਲ ਬਿਲਕੁਲ। ਜਦ ਕਿ ਮੈਂ ਸਮਝਦੀ ਹਾਂ ਕਿ ਜਿਨ੍ਹਾਂ ਨੂੰ ਐਜੂਕੇਸ਼ਨ ਦੀ ਬਲੈਸਿੰਗ ਮਿਲੀ ਹੋਈ ਆ, ਉਹਨਾਂ ਨੂੰ ਉਹਦਾ ਆਊਟਪੁੱਟ ਲੈਣਾ ਚਾਹੀਦਾ ਆ, ਹਨਾ?
ਹੂੰ। ਹੂੰ।
ਜੇ ਤੁਹਾਨੂੰ ਪਰਮਾਤਮਾ, ਤੁਸੀਂ ਦੇਖੋ ਕਿੰਨੇ ਲੋਕ ਪੜ੍ਹਨਾ ਚਾਹੁੰਦੇ ਆ ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਤਾਂ ਜਿਨ੍ਹਾਂ ਨੂੰ ਮੌਕਾ ਮਿਲਦਾ ਉਹਨਾਂ ਨੂੰ ਉਸ ਚੀਜ਼ ਦੀ ਕਦਰ ਨਹੀਂ ਹੁੰਦੀ।
ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ ਨੈਂਸੀ, ਕਿਉਂਕਿ ਦੇਖੋ ਅ, ਮੈਂ ਨਾ ਕਾਫੀ ਟਾਈਮ ਤੋਂ ਨਾ ਇੱਕ ਲੜਕੀ ਨੂੰ ਫੋਲੋ ਕਰ ਰਿਹਾ, ਮਲਾਲਾ ਯੂਸਫਜ਼ਈ, ਮੇਰੇ ਖਿਆਲ 'ਚ ਤੁਸੀਂ ਸੁਣਿਆ ਹੋਊਗਾ। ਦੋ ਹਜ਼ਾਰ ਤੇਰਾਂ ਜਾਂ ਚੌਦਾਂ ਦੇ ਵਿੱਚ ਉਸ ਕੁੜੀ ਨੇ ਆਵਾਜ਼ ਬੁਲੰਦ ਕੀਤੀ ਸੀਗੀ ਪਾਕਿਸਤਾਨ ਦੇ ਵਿੱਚ ਜਾਂ ਫਿਰ ਅਫਗਾਨਿਸਤਾਨ ਦੇ ਵਿੱਚ ਗਰਲਸ ਐਜੂਕੇਸ਼ਨ ਦੇ ਲਈ, ਤੇ ਉਸ ਲੜਕੀ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਸੀ ਤੇ ਉਹਨੂੰ ਯੂਕੇ ਦੀ ਗਵਰਨਮੈਂਟ ਨੇ ਫਿਰ ਸ਼ਰਨ ਦਿੱਤੀ ਸੀ ਤੇ ਉਹ ਅੱਜ ਵੀ ਲੜਕੀ ਯੂਕੇ ਦੇ ਵਿੱਚ ਹੈ।
ਹੂੰ ਹੂੰ।
ਤੇ ਉਹ ਮਲਾਲਾ ਯੂਸਫਜ਼ਈ ਨੂੰ ਦੇਖ ਕੇ ਜਾਣੀ ਦੀ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਲੜਕੀਆਂ ਨੂੰ ਜੋ ਚਾਅ ਵਾ, ਜੋ ਖਿੱਚ ਆ, ਜੋ ਐਜੂਕੇਸ਼ਨ ਦੀ, ਜੋ ਪੜ੍ਹਾਈ ਦੀ, ਵੀ ਸਾਨੂੰ ਐਜੂਕੇਸ਼ਨ ਚਾਹੀਦੀ ਹੈ ਲੜਕੀਆਂ ਨੂੰ, ਤੇ ਜੋ ਉਹਨੇ ਮੁਹਿੰਮ ਚਲਾਈ ਸੀ ਤੇ ਅੱਜ ਵੀ ਉਹਨਾਂ ਦੇਸ਼ਾਂ ਦੇ ਵਿੱਚ ਮੈਨੂੰ ਲੱਗਦਾ ਲੜਕੀਆਂ ਐਜੂਕੇਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਉਹਨੇ ਹੈਲਪ ਕੀਤੀ ਹੈ। ਆਪਣੇ ਦੇਸ਼ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਘੱਟ ਨੇ, ਬਹੁਤ ਜ਼ਿਆਦਾ ਚਾਂਸਸ, ਬਹੁਤ ਜ਼ਿਆਦਾ ਇਕੁਐਲਿਟੀ ਹੈ ਮੈਨੂੰ ਲੱਗਦਾ ਜੈਂਡਰਾਂ ਦੇ ਵਿੱਚ ਅੱਜ ਕੱਲ੍ਹ, ਵੀ ਲੜਕੀਆਂ ਨੂੰ ਵੀ ਪੜ੍ਹਨ ਦੇ ਲਈ ਪੇਰੈਂਟਸ ਅਗਰੀ ਨੇ, ਲੜਕੀਆਂ ਨੂੰ ਬਾਹਰ ਭੇਜਣ ਦੇ ਲਈ ਵੀ ਅਗਰੀ ਨੇ ਵੀ ਤੁਸੀਂ ਜਾ ਸਕਦੇ ਹੋ। ਹਾਂ, ਕਿਤੇ ਕਿਤੇ ਕਹਿ ਸਕਦੇ ਹਾਂ ਜਿੱਥੇ ਐਜੂਕੇਸ਼ਨ ਦੀ ਕਮੀ ਹੈ ਜਿਹੜੇ ਪੇਰੈਂਟਸ ਨੂੰ ਜਾਂ ਫਿਰ ਕੁਛ ਲੋਕ ਜਿਹੜੇ ਅਨਐਜੂਕੇਟਡ ਨੇ, ਕੁਛ ਇੱਦਾਂ ਦੇ ਪੇਰੈਂਟਸ ਵੀ ਹੈਗੇ ਨੇ ਜਿਹੜੇ ਚਾਹੁੰਦੇ ਨੇ ਸਾਡੇ ਬੇਟੇ ਬੇਟੀਆਂ ਵਧੀਆ ਐਜੂਕੇਸ਼ਨ ਲੈਣ।
ਹਾਂਜੀ, ਬਿਲਕੁਲ।
ਹੂੰ, ਤੁਹਾਡਾ ਕੀ ਵਿਊ ਪੁਆਇੰਟ?
ਮੇਰਾ ਵਿਊ ਪੁਆਇੰਟ ਇਹ ਹੈ ਕਿ ਜਿੰਨੀ ਜ਼ਿਆਦਾ ਐਜੂਕੇਸ਼ਨ ਅੱਜ ਕੱਲ੍ਹ ਕੇ ਫਰੀਲੀ ਡਿਸਟਰੀਬਿਊਟ ਹੁੰਦੀ, ਲੋਕਾਂ ਦੇ ਵਿੱਚ ਉਹਦੀ ਕਦਰ ਘਟਦੀ ਜਾ ਰਹੀ ਆ, ਹਨਾ?
ਹੂੰ।
ਲੋਕਾਂ ਨੂੰ ਲੱਗਦਾ ਕਿ ਬਸ ਕੁਛ ਨਹੀਂ ਹੈਗਾ, ਪੜ੍ਹ ਲਿਆ, ਪਲੱਸ ਟੂ ਕਰ ਲਈ, ਗ੍ਰੈਜੂਏਸ਼ਨ ਕਰ ਲਈ, ਖਤਮ ਹੈ, ਹਨਾ? ਮਾਰਕਸ ਲੈ ਲਏ। ਬੇਸਿਕਲੀ ਪੜ੍ਹਾਈ ਦੇ ਵੱਲ ਧਿਆਨ ਵੀ ਹੈ ਨੀਗਾ। ਮੈਂ ਕਾਲਜਸ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹਾਂ, ਮੈਂ ਜਾਂਦੀ ਹਾਂ, ਉੱਥੇ ਲੋਕਾਂ ਦਾ ਪੜ੍ਹਾਈ ਵੱਲ ਧਿਆਨ ਹੀ ਨਹੀਂ ਹੈਗਾ।
ਹੂੰ। ਠੀਕ ਹੈ ਜੀ।
ਲੈਕਚਰ, ਮਤਲਬ ਕਿ ਲੈਕਚਰ ਬੰਕ ਕਰਨਾ, ਬਾਹਰ ਫਿਰੀ ਜਾਣਾ, ਉਸ ਚੀਜ਼ ਦਾ ਕੀ ਫਾਇਦਾ?
ਹੂੰ।
ਤੁਸੀਂ ਆਪਣੇ ਪੇਰੈਂਟਸ ਦਾ ਵੀ ਟਾਈਮ ਖਰਾਬ ਕਰਦੇ ਪਏ, ਆਪਣਾ ਵੀ ਟਾਈਮ ਖਰਾਬ ਕਰਦੇ ਪਏ, ਹਨਾ?
ਆਪਣਾ ਵੀ ਤੇ ਪੈਸੇ ਵੀ ਵੇਸਟ ਕਰ ਰਹੇ ਆ।
ਤੇ ਤੁਸੀਂ ਉਹੀ ਚੀਜ਼ ਨੂੰ ਜੇ ਧਿਆਨ ਦੇ ਨਾਲ ਤੁਹਾਡੀ ਲਾਈਫ ਦੇ ਤਿੰਨ ਚਾਰ ਸਾਲ ਜੇ ਤੁਸੀਂ ਮਿਹਨਤ ਕਰ ਲਓ, ਤੁਹਾਡੀ ਅੱਗੇ ਵਾਲੀ ਲਾਈਫ ਆ ਸੁਧਰ ਜਾਣੀ ਆ। ਤਾਂ ਜੇ ਤੁਸੀਂ ਉਹੀ ਤਿੰਨ ਚਾਰ ਸਾਲ ਵੇਸਟ ਕਰ ਦਿੱਤੇ ਤਾਂ ਤੁਹਾਨੂੰ ਅੱਗੇ ਜਾ ਕੇ ਸਟਰਗਲ ਕਰਨੀ ਪੈਣੀ ਆ।
ਬਿਲਕੁਲ।
ਫੇਰ ਲੋਕੀ ਬੈਠ ਕੇ ਰੱਬ ਨੂੰ ਕੋਸਦੇ ਆ ਕਿ ਅਸੀਂ ਜੋ ਲਾਈਫ 'ਚ ਚਾਹੁੰਦੇ ਸੀ ਸਾਨੂੰ ਮਿਲਿਆ ਨਹੀਂ।
ਬਹੁਤ ਜ਼ਿਆਦਾ। ਹੂੰ। ਬਿਲਕੁਲ।
ਉਹ ਨਹੀਂ ਦੇਖਦੇ ਕਿ ਜੋ ਅਸੀਂ ਗਲਤੀਆਂ ਲਾਈਫ ਦੇ ਵਿੱਚ ਕਰ ਲਈਆਂ, ਹਨਾ, ਉਸ ਉਮਰ ਦੇ ਵਿੱਚ ਜਿਹਦੇ ਵਿੱਚ ਤੁਹਾਨੂੰ ਆਪਣੀ ਲਾਈਫ ਵੱਲ ਧਿਆਨ ਦੇਣਾ ਚਾਹੀਦਾ ਸੀ।
ਹੂੰ।